ਇਸ ਵਿੱਚ ਅਸੀਂ ਤਿੰਨ ਸੌ ਛੱਤੀ ਨੰਬਰ ਐਫ ਆਈ ਆਰ ਦਰਜ ਕੀਤੀ ਸੀ, ਜਿਸ ਵਿੱਚ ਤਿੰਨ ਸੌ ਸੱਤ ਤੇ ਪੱਚੀ ਛੇ ਉਨਾਹਠ ਆਰਮਜ਼ ਐਕਟ, ਜਿਹੜਾ ਕਿ ਹੁਣ ਪਝੱਤਰ ਇੱਕ ਪੀ ਐਨ ਐਸ ਐਕਟ ਦੇ ਨਾਲ ਹੈਗਾ। ਇਸ ਵਿੱਚ ਅਸੀਂ ਇਹਦੀ ਤਫਤੀਸ਼ ਦਾ ਸਾਰਾ ਜਿਹੜਾ ਸੀ, ਇਹਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਐਸ ਐਚ ਓ ਫਿਲੌਰ ਅਤੇ ਉਸਦੀ ਟੀਮ ਵੱਲੋਂ ਪਿੱਛਾ ਕਰਦਿਆਂ ਹੋਇਆਂ ਇਸ ਵਿੱਚ ਇਹਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਹੀਕਲ ਯੂਜ਼ ਕੀਤਾ ਗਿਆ ਸੀ ਇਹਦੇ ਵਿੱਚ ਵਾਰਦਾਤ ਦੇ ਵਿੱਚ, ਬਲੈਕ ਕਲਰ ਦੀ THAR, ਉਹ ਬਰਾਮਦ ਕੀਤੀ ਹੈਗੀ ਹੈ ਤੇ ਕਰਨ ਗੋਇਲ ਜਿਹੜਾ ਹੈਗਾ ਅਪਰੇ ਨੂੰ ਬਿਲੋਂਗ ਕਰਦਾ, ਉਹਦੀ ਇਹਦੇ ਵਿੱਚ ਅਰੈਸਟ ਪਾਈ ਗਈ ਹੈਗੀ ਹੈ।
ਸਰ, ਉਹਨੇ ਪਨਾਹ ਦਿੱਤੀ ਸੀ ਇਹਨੂੰ?
ਇਹਨ ਪਨਾਹ ਤੇ ਇਹਦਾ ਇਹਦਾ ਵਹੀਕਲ ਚੇਂਜ ਕੀਤਾ ਸੀ। ਇਹਨੂੰ ਆਪਣੀ ਇੱਕ ਕਾਰ ਆ, ਸਵਿਫਟ ਕਾਰ, ਉਹ ਵੀ ਉਹਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਇਹਦੀ ਮਦਦ ਕਰਦਾ ਰਿਹਾ ਤੇ ਰੈਕੀ ਕਰਦਾ ਰਿਹਾ।
ਸਰ, ਰਾਹੁਲ ਦਾ ਸਟੇਟਸ ਕੀ ਹੈ?
ਰਾਹੁਲ ਹਜੇ ਜਿਹੜਾ ਵਾ ਉਹ ਉਹਦੇ ਅਹ, ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ, ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ। ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ। ਇਹਦੇ ਚ ਦੋ ਦੋਸ਼ੀ ਸਨ, ਇੱਕ ਅਮਨਦੀਪ ਤੇ ਇੱਕ ਇਹ ਆਪਣਾ ਜਿਹੜਾ ਰਿਤਿਸ਼ ਸੀ।
ਜੀ।
ਸਰ, ਫਾਇਰਿੰਗ ਦਾ ਮ- ਫਾਇਰਿੰਗ ਦਾ ਮ- ਮਕਸਦ ਕੀ ਸੀਗਾ?
ਪਰ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹਦਾ ਜਦੋਂ ਸਾਹਮਣੇ ਤੱਥ ਹੋਣਗੇ, ਹਜੇ ਉਹਨਾਂ ਨੂੰ ਇੰਨਾ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੋਕ ਪਿਸਟਲ ਜਿਹੜਾ ਉਹਨੂੰ ਵਰਤੋਂ ਕੀਤੀ ਹੈਗੀ ਆ। ਉਹ ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹਦੀ ਅਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸਨ।
ਜਿਹੜਾ ਅਰੈਸਟ ਕੀਤਾ ਸਰ, ਇੱਥੇ ਵੀ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਆ?
ਹਾਂ, ਇਹਦੇ ਤੇ ਪਹਿਲਾਂ ਅ, ਚੋਰੀ ਵਗੈਰਾ ਦੇ ਮੁਕੱਦਮੇ ਜਿਹੜੇ ਆ ਚਾਰ ਸੌ ਵੀਹ ਵਗੈਰਾ ਦੇ ਦਰਜ ਹੈਗੇ ਨੇ। ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਿਥੀ ਰਾਜ, ਉਹ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਦਾ?
ਰਾਹੁਲ।
ਸਰ, ਹੋਰ ਵੀ ਕੋਈ ਅਹ, ਤੁਸੀਂ ਨਾਮਜ਼ਦ ਕੀਤੇ ਵਿੱਚ ਇਹਦੇ?
ਇਸ ਤੋਂ ਬਿਨਾਂ ਅਸੀਂ ਇਹਨੇ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਇਹਦੇ ਫਾਦਰ ਮਦਰ, ਇਹਦਾ ਸਹੁਰਾ ਹੈਗਾ ਜੀ ਟੈਂਡੇ ਪਿੰਡ ਨੂੰ ਬਿਲੋਂਗ ਕਰਦਾ ਉਹਨਾਂ ਦੇ, ਤੇ ਇੱਕ ਇਹਦਾ ਦੋਸਤ ਹੈਗਾ ਜਿਹੜਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਹੈਗਾ, ਥਾਣਾ ਮਾਲਪੁਰ ਦੇ ਵਿੱਚ, ਜੀਤਾ ਨਾਂ ਦਾ, ਉਹਨੂੰ ਅਸੀਂ ਨਾਮਜ਼ਦ ਕੀਤਾ ਹੈ।
ਇਹ ਰਾਹੁਲ ਦਾ? ਰਾਹੁਲ ਦਾ? ਜੀ ਸਰ।
THAR ਕਿੱਥੋਂ ਬਰਾਮਦ ਹੋਈ ਸਰ?
ਇਹ THAR ਜਿਹੜੀ ਆ ਅਪਰਾ ਧੁਲੇਤਾ ਰੋਡ ਤੋਂ ਅਸੀਂ ਬਰਾਮਦ ਕੀਤੀ ਹੈਗੀ ਆ। ਇਸ ਵਿੱਚ ਅਸੀਂ ਤਿੰਨ ਸੌ ਛੱਤੀ ਨੰਬਰ ਐਫ ਆਈ ਆਰ ਦਰਜ ਕੀਤੀ ਸੀ, ਜਿਸ ਵਿੱਚ ਤਿੰਨ ਸੌ ਸੱਤ ਤੇ ਪੱਚੀ ਛੇ ਉਨਾਹਠ ਆਰਮਜ਼ ਐਕਟ, ਜਿਹੜਾ ਕਿ ਹੁਣ ਪਝੱਤਰ ਇੱਕ ਪੀ ਐਨ ਐਸ ਐਕਟ ਦੇ ਨਾਲ ਹੈਗਾ। ਇਸ ਵਿੱਚ ਅਸੀਂ ਇਹਦੀ ਤਫਤੀਸ਼ ਦਾ ਸਾਰਾ ਜਿਹੜਾ ਸੀ, ਇਹਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਐਸ ਐਚ ਓ ਫਿਲੌਰ ਅਤੇ ਉਸਦੀ ਟੀਮ ਵੱਲੋਂ ਪਿੱਛਾ ਕਰਦਿਆਂ ਹੋਇਆਂ ਇਸ ਵਿੱਚ ਇਹਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਹੀਕਲ ਯੂਜ਼ ਕੀਤਾ ਗਿਆ ਸੀ ਇਹਦੇ ਵਿੱਚ ਵਾਰਦਾਤ ਦੇ ਵਿੱਚ, ਬਲੈਕ ਕਲਰ ਦੀ THAR, ਉਹ ਬਰਾਮਦ ਕੀਤੀ ਹੈਗੀ ਹੈ ਤੇ ਕਰਨ ਗੋਇਲ ਜਿਹੜਾ ਹੈਗਾ ਅਪਰੇ ਨੂੰ ਬਿਲੋਂਗ ਕਰਦਾ, ਉਹਦੀ ਇਹਦੇ ਵਿੱਚ ਅਰੈਸਟ ਪਾਈ ਗਈ ਹੈਗੀ ਹੈ।
ਸਰ, ਉਹਨੇ ਪਨਾਹ ਦਿੱਤੀ ਸੀ ਇਹਨੂੰ?
ਇਹਨ ਪਨਾਹ ਤੇ ਇਹਦਾ ਇਹਦਾ ਵਹੀਕਲ ਚੇਂਜ ਕੀਤਾ ਸੀ। ਇਹਨੂੰ ਆਪਣੀ ਇੱਕ ਕਾਰ ਆ, ਸਵਿਫਟ ਕਾਰ, ਉਹ ਵੀ ਉਹਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਇਹਦੀ ਮਦਦ ਕਰਦਾ ਰਿਹਾ ਤੇ ਰੈਕੀ ਕਰਦਾ ਰਿਹਾ।
ਸਰ, ਰਾਹੁਲ ਦਾ ਸਟੇਟਸ ਕੀ ਹੈ?
ਰਾਹੁਲ ਹਜੇ ਜਿਹੜਾ ਵਾ ਉਹ ਉਹਦੇ ਅਹ, ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ, ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ। ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ। ਇਹਦੇ ਚ ਦੋ ਦੋਸ਼ੀ ਸਨ, ਇੱਕ ਅਮਨਦੀਪ ਤੇ ਇੱਕ ਇਹ ਆਪਣਾ ਜਿਹੜਾ ਰਿਤਿਸ਼ ਸੀ।
ਜੀ।
ਸਰ, ਫਾਇਰਿੰਗ ਦਾ ਮ- ਫਾਇਰਿੰਗ ਦਾ ਮ- ਮਕਸਦ ਕੀ ਸੀਗਾ?
ਪਰ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹਦਾ ਜਦੋਂ ਸਾਹਮਣੇ ਤੱਥ ਆਉਣਗੇ, ਹਜੇ ਉਹਨਾਂ ਨੂੰ ਇੰਨਾ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੋਕ ਪਿਸਟਲ ਜਿਹੜਾ ਉਹਨੂੰ ਵਰਤੋਂ ਕੀਤੀ ਹੈਗੀ ਆ। ਉਹ ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹਦੀ ਅਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸਨ।
ਜਿਹੜਾ ਅਰੈਸਟ ਕੀਤਾ ਸਰ, ਇੱਥੇ ਵੀ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਆ?
ਹਾਂ, ਇਹਦੇ ਤੇ ਪਹਿਲਾਂ ਅ, ਚੋਰੀ ਵਗੈਰਾ ਦੇ ਮੁਕੱਦਮੇ ਜਿਹੜੇ ਆ ਚਾਰ ਸੌ ਵੀਹ ਵਗੈਰਾ ਦੇ ਦਰਜ ਹੈਗੇ ਨੇ। ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਿਥੀ ਰਾਜ, ਉਹ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਦਾ?
ਰਾਹੁਲ।
ਸਰ, ਹੋਰ ਵੀ ਕੋਈ ਅਹ, ਤੁਸੀਂ ਨਾਮਜ਼ਦ ਕੀਤੇ ਵਿੱਚ ਇਹਦੇ?
ਇਸ ਤੋਂ ਬਿਨਾਂ ਅਸੀਂ ਇਹਨੇ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਇਹਦੇ ਫਾਦਰ ਮਦਰ, ਇਹਦਾ ਸਹੁਰਾ ਹੈਗਾ ਜੀ, ਟੈਂਡੇ ਪਿੰਡ ਨੂੰ ਬਿਲੋਂਗ ਕਰਦਾ ਉਹਨਾਂ ਦੇ, ਤੇ ਇੱਕ ਇਹਦਾ ਦੋਸਤ ਹੈਗਾ ਜਿਹੜਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਹੈਗਾ, ਥਾਣਾ ਮਾਲਪੁਰ ਦੇ ਵਿੱਚ, ਜੀਤਾ ਨਾਂ ਦਾ, ਉਹਨੂੰ ਅਸੀਂ ਨਾਮਜ਼ਦ ਕੀਤਾ ਹੈ।
ਇਹ ਰਾਹੁਲ ਦਾ? ਰਾਹੁਲ ਦਾ? ਜੀ ਸਰ।
THAR ਕਿੱਥੋਂ ਬਰਾਮਦ ਹੋਈ ਸਰ?
ਇਹ THAR ਜਿਹੜੀ ਆ ਅਪਰਾ ਧੁਲੇਤਾ ਰੋਡ ਤੋਂ ਅਸੀਂ ਬਰਾਮਦ ਕੀਤੀ ਹੈਗੀ ਆ।